ਸਾਰੇ ਕਾਸ਼ੀ ਵਿੱਚ ਰੌਲਾ ਪੈ ਗਿਆ ਵੀ ਰਵਿਦਾਸ ਜੀ ਨੂੰ, ਮਹਾਂਪੁਰਸ਼ਾਂ ਨੂੰ ਉੱਚੀ ਕੁੱਲ ਦੀ ਰਾਣੀ ਨੇ, ਮਾਫੀ ਦਿਓ ਜੋ ਲਫ਼ਜ਼ ਵਰਤੇ ਗਏ, ਵੀ ਇੱਕ ਚਮਿਆਰ ਨੂੰ ਉੱਚੀ ਕੁੱਲ ਦੀ ਰਾਣੀ ਨੇ, ਛਤਰੀਆ ਕੁੱਲ ਦੀ ਰਾਣੀ ਨੇ ਗੁਰੂ ਬਣਾ ਲਿਆ। ਇਹ ਰੌਲਾ ਪੈ ਗਿਆ। ਤੇ ਜਦੋਂ ਸਾਰੇ ਇਹ ਰੌਲਾ ਪੈ ਗਿਆ ਤੇ ਹਜੇ ਰਾਣੀ ਤੇ ਵਾਪਸ ਮੁੜੀ ਨਾ, ਤੇ ਬ੍ਰਾਹਮਣ ਹੋਣੀਂ ਪਹਿਲਾਂ ਹੀ ਪੂਛਾਂ ਮਰੋੜ ਕੇ ਰਾਜੇ ਦੇ ਦਰਬਾਰ 'ਚ ਚਲੇ ਗਏ ਵੀ ਖਲੋ ਜਾਓ ਹੁਣ ਤੁਸੀਂ, ਇਹਨੇ ਸ਼ਾਸਤਰ ਮਰਿਆਦਾ ਦਾ ਘਾਣ ਕਰ ਦਿੱਤਾ ਹੈ, ਪੁਰਾਣਾਂ ਦੀ ਮਰਿਆਦਾ ਦਾ ਘਾਣ ਕਰ ਦਿੱਤਾ ਹੈ, ਸਾਰਿਆਂ ਦੇ ਗੁਰੂ ਬ੍ਰਾਹਮਣ ਨੇ, ਇਹਨੇ ਨਵੀਂ ਖੇਡ ਖੇਡ ਦਿੱਤੀ, ਇਹਨੇ ਮੁਰਸ਼ਿਦ ਇੱਕ ਸ਼ੂਦਰ ਨੂੰ ਬਣਾ ਲਿਆ ਹੈ। ਤਿਲ ਮਿਲਾਏ ਹੋਏ ਬ੍ਰਾਹਮਣ ਚਲੇ ਗਏ। ਅੰਦਰ ਭਗਤੀ ਨਹੀਂ ਸੀ। ਪ੍ਰੇਮ ਭਗਤ ਮਾਨੀ ਸੁਖ ਜਾਣਿਆ। ਬਾਬਾ ਧੰਨਾ ਕਹਿੰਦਾ ਜੇ ਤੇ ਪ੍ਰੇਮ ਵਿੱਚ ਭਿੱਜਾ ਹੈ ਨਾ, ਤੇ ਫਿਰ ਕੋਈ ਚਿੰਤਾ ਨਹੀਂ ਹੈ, ਫਿਰ ਸਦਾ ਹੀ ਸੁੱਖ ਹੈ। ਤੇ ਜੇ ਭਗਤੀ ਨਹੀਂ ਹੈ, ਪ੍ਰੇਮ ਨਹੀਂ ਹੈ, ਤੇ ਫਿਰ ਮਾੜੀ ਮਾੜੀ ਗੱਲ ਤੇ ਤਪਦਾ ਹੀ ਰਹਿੰਦਾ ਹੈ। ਬ੍ਰਾਹਮਣ ਤਪ ਗਏ, ਭਗਤੀ ਹੈ ਨਹੀਂ ਸੀ, ਵਿਖਾਵਾ ਜ਼ਿਆਦਾ ਸੀ, ਭਗਤੀ ਹੈ ਨਹੀਂ ਸੀ, ਅੰਦਰੋਂ ਨਹੀਂ ਸੀ ਜੁੜੇ, ਵਿਖਾਵਾ ਸੀ ਨਿਰਾ। ਲੋਕਾਂ ਨੂੰ ਵੇਖ ਕੇ ਹੀ ਮਾਲਾ ਚੱਲਦੀ ਸੀ, ਚਾਰ ਦੀਵਾਰੀ ਤੇ ਸੁੱਤੇ ਨਹੀਂ ਸੀ ਉੱਠਦੇ ਟੋਕਰਾ ਰੋਟੀਆਂ ਦਾ ਖਾ ਕੇ। ਇਹ ਕਾਹਦੀ ਭਗਤੀ ਹੈ ਦੱਸ? ਚਾਰ ਬੰਦੇ ਵੇਂਹਦੇ ਨੇ ਤੇ ਗੁਟਕਾ ਸਾਹਿਬ ਫੜ ਲੈਣਾ, ਇਹ ਨਹੀਂ ਵੀ ਨਾ ਫੜ, ਤੂੰ ਫੜਿਆ ਕਰ, ਪਰ ਜਦੋਂ ਚਾਰ ਦੀਵਾਰੀ ਵਿੱਚ ਕੋਈ ਨਹੀਂ ਵੇਂਹਦਾ, ਉਦੋਂ ਕਿਉਂ ਗੁਟਕਾ ਸਾਹਿਬ ਨਹੀਂ ਫੜਦਾ ਤੂੰ? ਇਹ ਫਿਰ ਵਿਖਾਵਾ ਬਣ ਗਿਆ। ਮਾਲਾ ਅੰਦਰ ਵੀ ਫਿਰੇ ਤੇ ਲੋਕਾਂ 'ਚ ਵੀ ਫਿਰੇ, ਉਹ ਤੇ ਆ ਸਫਲੀ, ਤੇ ਜਿਹੜੀ ਅੰਦਰ ਫਿਰੇ ਨਾ ਲੋਕਾਂ 'ਚ ਹੀ ਫਿਰੇ, ਉਹ ਤੇ ਤੁਹਾਨੂੰ ਪਤਾ ਵਿਖਾਵਾ ਹੀ ਆ ਫਿਰ। ਬੜੇ ਬੜੇ ਉਹਨਾਂ ਦੇ ਬਚਨ ਐਸੇ ਹਨ, ਯਾਦ ਰੱਖਿਓ। ਰਾਣੀ ਝਾਲੀ ਦੀ ਸ਼ਿਕਾਇਤ ਹੋ ਗਈ ਤੇ ਵਾਪਸ ਆ ਗਈ। ਤੇ ਰਾਜਾ ਬੜਾ ਤਿਲਮਿਲਾਇਆ ਹੈ ਵੀ ਤੂੰ ਰਾਣੀ ਇਹ ਕੀ ਕਰ ਰਹੀ ਹੈ, ਇਹ ਕੀ ਗੁਨਾਹ ਕਰ ਦਿੱਤਾ ਹੈ ਤੂੰ, ਇਹ ਕੀ ਕੀਤਾ ਹੈ ਤੂੰ, ਨੱਕ ਕਟਵਾ ਦਿੱਤੀ ਹੈ ਮੇਰੀ, ਮੇਰੀ ਹਾਨੀ ਕਰਵਾ ਦਿੱਤੀ ਹੈ ਤੂੰ। ਜਦੋਂ ਇੰਨੇ ਬਚਨ ਕੀਤੇ, ਕਹਿੰਦੀ ਗੱਲ ਕੀ ਹੈ? ਆਹ ਵੇਖ ਬ੍ਰਾਹਮਣ ਸ਼ਿਕਾਇਤ ਕਰਨ ਆਏ ਨੇ। ਕਹਿੰਦੀ ਬ੍ਰਾਹਮਣਾਂ ਨੂੰ ਵੀ ਕੀ ਸ਼ਿਕਾਇਤ ਹੈ ਤੁਹਾਨੂੰ? ਅਖੇ ਤੂੰ ਇੱਕ ਸ਼ੂਦਰ ਨੂੰ ਗੁਰੂ ਬਣਾ ਲਿਆ ਹੈ, ਤੂੰ ਸਨਾਤਨ ਮਤ ਦੀ ਮਰਿਆਦਾ ਮਿੱਟੀ ਵਿੱਚ ਮਿਲਾ ਦਿੱਤੀ ਹੈ। ਪਹਿਲੀ ਵਾਰ ਭਾਰਤ ਵਰਸ਼ ਵਿੱਚ ਕਿਸੇ ਛਤਰੀ ਖਾਨਦਾਨ ਦਾ ਗੁਰੂ ਮੁਰਸ਼ਿਦ ਇੱਕ ਸ਼ੂਦਰ ਬਣਿਆ ਹੈ। ਹੁਣ ਰਾਣੀ ਜਾਣਦੀ ਹੈ ਵੀ ਇਹ ਸਭ ਚੰਮ ਵਿੱਚ ਫਸੇ ਹੋਏ ਲੋਕ ਨੇ, ਮਨ ਤਾਈਂ ਤੇ ਇਹਨਾਂ ਦੀ ਪਹੁੰਚ ਨਹੀਂ ਹੈ, ਪਰ ਮਨ ਕਰਕੇ ਵੇਖੀਏ ਤੇ ਰਵਿਦਾਸ ਜੀ ਬੜੇ ਉੱਚੇ ਨੇ, ਚੰਮ ਕਰਕੇ ਇਹਨਾਂ ਨੀਵੇਂ ਰੱਖਿਆ ਉਹਨਾਂ ਨੂੰ। ਉਹ ਕਹਿੰਦੇ ਵੀ ਤੁਹਾਨੂੰ ਤੰਗੀ ਇਹ ਆ ਵੀ ਜੇ ਰਵਿਦਾਸ ਨੂੰ ਇਹਨੇ ਗੁਰੂ ਬਣਾ ਲਿਆ, ਮੁਰਸ਼ਿਦ ਬਣਾ ਲਿਆ, ਤੇ ਮਾਇਆ ਮੋਇਆ ਦੇ ਖੁੱਲ੍ਹੇ ਗੱਫੇ ਮਿਲਣਗੇ, ਕਿਉਂਕਿ ਰਾਜੇ ਦਾ ਗੁਰੂ ਹੈ, ਤੇ ਤੁਹਾਡਾ ਤੋਰੀ ਫੁਲਕਾ ਬੰਦ ਹੋ ਜਾਣਾ, ਤੁਸੀਂ ਫਿਕਰ ਨਾ ਕਰੋ, ਤੁਹਾਡੇ ਵੀ ਢਿੱਡ ਭਰਦੇ ਹੀ ਰਿਹਾ ਕਰਨਗੇ, ਤੁਹਾਡਾ ਖੋਹ ਕੇ ਨਹੀਂ ਰਵਿਦਾਸ ਜੀ ਨੂੰ ਦਿੰਦੀ। ਤੇ ਨਾਲੇ ਰਵਿਦਾਸ ਇਹਨਾਂ ਚਾਰ ਮਿੱਟੀ ਦੀਆਂ ਕੌਡੀਆਂ ਲਈ ਕੌਡੀਆਂ ਲਈ ਡਿੱਗਣ ਵਾਲਾ ਨਹੀਂ ਹੈ। ਤੁਹਾਨੂੰ ਤੰਗੀ ਸਿਰਫ ਇਹ ਹੈ, ਤੁਹਾਡੀ ਦਕਸ਼ਣਾ ਬੰਦ ਹੋ ਜਾਵੇਗੀ, ਉਹ ਨਹੀਂ ਹੋਵੇਗੀ ਬੰਦ।
ਹੁਣ ਰਾਣੀ ਸਿਆਣੀ, ਉਹਨੇ ਸਮਝਿਆ ਵੀ ਇਹਨਾਂ ਨੂੰ ਖੁਸ਼ ਕਰਨ ਦਾ ਤਰੀਕਾ ਇੱਕ ਹੀ ਹੈ, ਇਹਨਾਂ ਦੀ ਸੇਵਾ ਕੀਤੀ ਜਾਵੇ, ਚਾਰ ਮੋਹਰਾਂ ਦੇ ਦਿਓ ਤੇ ਇਹਨਾਂ ਨੂੰ ਚੇਤਾ ਭੁੱਲ ਜਾਣਾ। ਹਜੇ ਕੋਈ ਬਚਨ ਕਰਦੀ ਤੇ ਰਾਜੇ ਨੂੰ ਬ੍ਰਾਹਮਣ ਕਹਿੰਦੇ ਵੀ ਜੇ ਠੀਕ ਹੈ, ਤੁਸੀਂ ਸਾਡਾ ਓਨਾ ਹੀ ਸਤਿਕਾਰ ਕਰਦੇ ਹੋ ਤੇ ਫਿਰ ਇੱਕ ਜੱਗ ਕਰੋ, ਜੱਗ ਦਾਨ ਪੁੰਨ ਕਰੋ ਖੁੱਲ੍ਹਾ, ਸਾਰਿਆਂ ਬ੍ਰਾਹਮਣਾਂ ਨੂੰ ਸੱਦੋ ਤੁਸੀਂ। ਰਾਜੇ ਨੇ ਜੱਗ ਰੱਖ ਲਿਆ, ਲੰਗਰ ਲਾ ਦਿੱਤੇ, ਜੱਗ ਕੀਤਾ ਗਿਆ, ਬੜੇ ਬੜੇ ਬ੍ਰਾਹਮਣ ਪੰਗਤਾਂ ਵਿੱਚ ਉੱਥੇ ਬੈਠੇ ਨੇ, ਕਿਉਂਕਿ ਇੱਕੇ ਕੁਲ ਦੇ ਸਨ, ਬਹਿ ਗਏ। ਹੁਣ ਰਾਣੀ ਨੇ ਇਹ ਨਹੀਂ ਸੀ ਦੱਸਿਆ ਵੀ ਮੈਂ ਭਗਤ ਰਵਿਦਾਸ ਜੀ ਨੂੰ, ਆਪਣੇ ਮੁਰਸ਼ਿਦ ਨੂੰ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਪਹੁੰਚਿਓ। ਰਵਿਦਾਸ ਜੀ ਨੂੰ ਸੁਨੇਹਾ ਮਿਲ ਗਿਆ, ਉਹਨਾਂ ਬੜਾ ਜ਼ੋਰ ਲਾਇਆ, ਯਤਨ ਕੀਤਾ ਵੀ ਜੇ ਅਸੀਂ ਆ ਗਏ ਤੇ ਇਹਨਾਂ ਪੰਗਤਾਂ 'ਚ ਉੱਠ ਪੈਣਾ ਹੈ ਤੇ ਤੁਹਾਡਾ ਇਹ ਭੋਜਨ ਬਣਿਆ ਬਣਾਇਆ ਇੱਥੇ ਰਹਿ ਜਾਣਾ, ਇਹਨਾਂ ਨੇ ਸਾਡੇ ਨਾਲ ਬਹਿ ਕੇ ਛਕਣਾ ਕੁਝ ਨਹੀਂ ਹੈ ਤੇ ਤੁਹਾਡਾ ਜੱਗ ਨਾ ਭੰਗ ਹੋ ਜਾਵੇ। ਰਾਣੀ ਕਹਿੰਦੀ ਵੀ ਨਹੀਂ, ਉਹ ਆਉਂਦੇ ਨਾ ਆਉਣ, ਜੱਗ ਦੀ ਸਫਲਤਾ ਹੀ ਤਾਂ ਹੈ ਜੇ ਤੁਹਾਡੇ ਚਰਨ ਪੈ ਜਾਣ। ਤੇ ਜਦੋਂ ਰਾਣੀ ਨੇ ਇੰਨਾ ਬਚਨ ਕੀਤਾ, ਉਹ ਮਹਾਂਪੁਰਸ਼ ਆ ਗਏ। ਭੋਜਨ ਵਰਤ ਰਿਹਾ ਸੀ, ਪੰਡਤਾਂ ਦੇ ਜਿਹੜੀ ਮੂੰਹ ਵਿੱਚ ਬੁਰਕੀ ਸੀ, ਜਦੋਂ ਪੰਗਤ ਵਿੱਚ ਰਵਿਦਾਸ ਜੀ ਉਹਨਾਂ ਭਗਤਾਂ ਮਹਾਂਪੁਰਸ਼ਾਂ ਨੂੰ ਬੈਠਿਆਂ ਵੇਖਿਆ ਤੇ ਬੁਰਕੀ ਲੰਘੇ ਨਾ ਅੰਦਰ, ਜਿਹੜੀ ਅੱਗੇ ਅੰਮ੍ਰਿਤ ਲੱਗਦੀ ਸੀ ਉਹ ਜ਼ਹਿਰ ਹੋ ਗਈ, ਉਹ ਜ਼ਹਿਰ ਜਿਹਾ ਲੱਗਣ ਲੱਗ ਪਈ। ਭਗਤ ਜੀ ਨੇ ਵੇਖ ਲਿਆ, ਉੱਠ ਪਏ ਬ੍ਰਾਹਮਣ, ਕਹਿੰਦੇ ਜਾਂ ਇਹ ਪੰਗਤ ਵਿੱਚ ਬੈਠੇਗਾ ਤੇ ਜਾਂ ਅਸੀਂ ਬੈਠਾਂਗੇ। ਤੇ ਰਵਿਦਾਸ ਜੀ ਵੇਖੋ, ਸਾਧੂ ਚ ਨਿਮਰਤਾ ਬੜੀ ਹੁੰਦੀ ਹੈ, ਜੇ ਨਿਮਰਤਾ ਨਹੀਂ ਤੇ ਉਹ ਸਾਧੂ ਨਹੀਂ। ਆਪਸ ਕਉ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਨਿਮਰਤਾ ਬੜੀ ਹੁੰਦੀ ਹੈ। ਹੱਥ ਜੋੜ ਕੇ ਉੱਠ ਪਏ ਵੀ ਤੁਸੀਂ ਤਗੜੇ ਬੰਦੇ ਹੋ ਤੇ ਮੈਂ ਤੇ ਅੱਗੇ ਵੀ ਕਦੇ ਇਦਾਂ ਦਾ ਛਕਿਆ ਨਹੀਂ ਹੈ, ਰੁੱਖਾ ਮਿੱਸਾ ਖਾ ਕੇ ਗੁਜ਼ਾਰਾ ਚੱਲਦਾ ਹੈ, ਤੁਸੀਂ ਕਿਉਂ ਛੱਡਦੇ ਹੋ ਭੋਜਨ, ਮੈਂ ਪਾਸੇ ਚਲਿਆ ਜਾਂਦਾ ਹੈ। ਰਵਿਦਾਸ ਮਹਾਂਪੁਰਸ਼ ਜਾਣ ਲੱਗੇ, ਭਗਤ ਜੀ ਜਾਣ ਲੱਗੇ ਤੇ ਝਾਲੀ ਉਹਨਾਂ ਨੂੰ ਰਾਜ ਮਹੱਲ ਵਿੱਚ ਲੈ ਗਈ। ਉੱਥੇ ਕਮਰੇ ਵਿੱਚ ਸੇਵਾਦਾਰਾਂ ਨੂੰ ਕਿਹਾ ਇਹਨਾਂ ਦੀ ਸੇਵਾ ਕਰੋ। ਤੇ ਰਵਿਦਾਸ ਜੀ ਦੀਆਂ ਅੱਖਾਂ ਚੋਂ ਮੋਤੀ ਡਿੱਗਣ ਲੱਗ ਪਏ, ਵੈਰਾਗ ਆ ਗਿਆ। ਤੇ ਬੱਚਾ ਰੋਂਦਾ ਕਿੱਥੇ ਹੈ? ਮਾਂ ਪਿਓ ਅੱਗੇ। ਸਾਧ ਰੋਂਦਾ ਕਿੱਥੇ ਹੈ? ਆਪਣੇ ਪ੍ਰਭੂ ਪਰਮਾਤਮਾ ਅੱਗੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਸਾਧੂ ਸਤਪੁਰਸ਼ ਦੇ ਮਾਤਾ ਪਿਤਾ ਹੈ ਪਰਮਾਤਮਾ। ਜਿਵੇਂ ਦੁੱਖ ਸੁੱਖ ਮਾਤਾ ਪਿਤਾ ਦੇ ਪੱਲੇ ਨਾਲ ਬਤੀਤ ਕਰਦੇ ਆ, ਸਾਧ ਦੇ ਦੁੱਖ ਸੁੱਖ ਉੱਥੇ ਜੁੜੇ ਹੋਏ ਨੇ, ਹੋਰ ਕਿਸੇ ਅੱਗੇ ਨਹੀਂ ਰੋਂਦਾ। ਕਹਿੰਦੇ ਦੇਖ, ਮੈਂ ਤੇ ਤੇਰੇ ਵਿੱਚ ਅਭੇਦ ਹਾਂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।
ਮੈਂ ਤੇ ਤੇਰੇ ਗੁਣ ਗਾਏ ਮੁਸ਼ੱਕਤਾਂ ਘਾਲੀਆਂ, ਤੇਰੇ 'ਚ ਅਭੇਦ ਹੋ ਗਿਆ। ਕਨਕ ਕਟਕ, ਕਨਕ ਕਟਕ ਜਲ ਤਰੰਗ ਜੈਸਾ, ਮੇਰਾ ਤੇ ਤੇਰਾ ਪ੍ਰਭੂ ਇੰਨਾ ਕੀ ਫਰਕ ਹੈ ਜਿਵੇਂ ਜਲ ਦਾ, ਜਿਵੇਂ ਨਦੀ ਦਾ ਛੱਲਾਂ ਨਾਲੋਂ ਕੋਈ ਫਰਕ ਹੈ, ਜਿਵੇਂ ਸਮੁੰਦਰ ਤੇ ਛੱਲਾਂ ਦਾ ਕੋਈ ਫਰਕ ਹੈ। ਤੇ ਫਰਕ ਹੈ ਕਿੰਨਾ ਕੁ ਹੈ? ਛੱਲ ਵੱਖਰੀ ਹੈ ਸਮੁੰਦਰ ਨੂੰ, ਮੈਂ ਸਰੀਰ ਕਰਕੇ ਵੱਖਰਾ ਹਾਂ, ਵਜੂਦ ਤੇ ਤੇਰਾ ਹੀ ਹਾਂ। ਆਖਣ ਲੱਗੇ ਕਨਕ ਕਟਕ ਜਲ ਤਰੰਗ ਜੈਸਾ। ਇੱਕ ਸੋਨੇ ਦਾ ਬਿਸਕੁਟ ਹੈ, ਇੱਕ ਸੋਨੇ ਦਾ ਗਹਿਣਾ ਹੈ, ਦੱਸੋ ਦੋਵਾਂ 'ਚ ਫਰਕ ਕੀ ਹੈ? ਵਜੂਦ ਤੇ ਉਹੀ ਹੈ। ਇੱਕ ਸਮੁੰਦਰ ਹੈ, ਉੱਤੇ ਉੱਠੀਆਂ ਛੱਲਾਂ ਨੇ, ਫਰਕ ਕੀ ਹੈ ਦੱਸੋ? ਕਈ ਪ੍ਰਕਾਰ ਦੇ ਘੁਮਿਆਰ ਵੀਰ ਭਾਂਡੇ ਬਣਾਉਂਦੇ ਨੇ, ਮਿੱਟੀ ਤੇ ਉਹੀ ਹੈ, ਫਰਕ ਕੀ ਹੈ? ਇੱਕ ਧਾਰਨਾ ਪੜ੍ਹਦੇ ਹੁੰਦੇ ਸੀ ਪੁਰਾਣੀਆਂ ਬੀਬੀਆਂ, ਪੁਰਾਣੇ ਮਹਾਂਪੁਰਸ਼, ਭਾਂਡੇ ਰੰਗ ਬਰੰਗੇ ਸਾਜੇ, ਮਿੱਟੀ ਇੱਕੋ ਲਾਈ ਹੈ। ਤੇ ਮਿੱਟੀ ਤੇ ਇੱਕ ਹੈ, ਉਹ ਠੀਕ ਹੈ, ਕੋਈ ਬ੍ਰਾਹਮਣ ਹੈ, ਕੋਈ ਛਤਰੀ, ਤੂੰ ਬਣਾ ਦਿੱਤਾ। ਜਦੋਂ ਮਿੱਟੀ ਇੱਕ ਹੈ ਤੇ ਮੇਰੇ ਨਾਲ ਧੱਕਾ ਕਿਉਂ ਹੋਇਆ ਇੱਥੇ? ਮੇਰੇ ਨਾਲ ਇਹ ਹੋਇਆ ਕਿਉਂ ਹੈ? ਹਜੇ ਵੈਰਾਗ ਦੇ ਦੋ ਵਚਨ ਗਿਰੇਬਾਨ ਤੋਂ ਉਸ ਮਹਾਂਪੁਰਸ਼ ਦੇ ਨਿਕਲੇ ਸਨ। ਬਾਹਰੋਂ ਰੌਲਾ ਸੁਣਿਆ, ਹਾਹਾ ਤਪੜੀ ਮੱਚ ਗਈ, ਬ੍ਰਾਹਮਣ ਭੱਜੇ ਫਿਰਦੇ ਨੇ। ਤੇ ਭਗਤ ਰਵਿਦਾਸ ਨੇ ਪੁੱਛਿਆ ਹੈ ਰਾਣੀ ਨੂੰ ਵੀ ਬਾਹਰ ਵੇਖੋ ਕੀ ਹੋਇਆ ਹੈ, ਮੈਂ ਤੇ ਅੰਦਰ ਐ, ਹੁਣ ਬਾਹਰ ਤੂਫਾਨ ਕਾਹਦਾ ਉੱਠ ਖੜਾ ਹੋਇਆ ਹੈ? ਤੰਗੀ ਤੇ ਮੇਰੇ ਤੋਂ ਹੈ, ਮੈਂ ਉਹਲੇ ਹੋ ਗਿਆ। ਤੇ ਜਦੋਂ ਬਾਹਰੋਂ ਖਬਰ ਮਿਲੀ ਤੇ ਸਿਪਾਹੀ ਆ ਕੇ ਕਹਿੰਦਾ ਉੱਥੇ ਤੇ ਹਰ ਪੰਗਤ ਵਿੱਚ ਕਈ ਕਈ ਰਵਿਦਾਸ ਬੈਠੇ ਹੋਏ ਨੇ। ਜ਼ਾਰੋ ਜ਼ਾਰ ਰੋਂਦੇ ਭਾਈ, ਜ਼ਾਰੋ ਜ਼ਾਰ ਰੋਂਦੇ ਉਸ ਮਹਾਪੁਰਸ਼ ਭਗਤ ਰਵਿਦਾਸ ਜੀ ਦੀਆਂ ਅੱਖਾਂ ਚੋਂ ਜਿੱਥੇ ਹੰਝੂ ਚੱਲ ਰਹੇ ਸਨ, ਉੱਥੇ ਮੁਬਾਰਕ ਗਿਰੇਬਾਨ ਦੇ ਵਿੱਚੋਂ ਬਚਨ ਨਿਕਲ ਰਹੇ ਸਨ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥਾ ਛਤਰ ਧਰੇ। ਜਦੋਂ ਹਰ ਬੰਨੇ ਰਵਿਦਾਸ ਦਿਖਿਆ, ਬ੍ਰਾਹਮਣ ਥੱਕ ਹਾਰ ਕੇ ਦੌੜੇ ਆਏ ਅੰਦਰ ਰਵਿਦਾਸ ਜੀ ਦੇ, ਚਾਰੇ ਵਰਣ ਚਰਨੀ ਡਿੱਗ ਪਏ। ਬ੍ਰਾਹਮਣ ਛਤਰੀ ਕੀ, ਵੈਸ਼ ਕੀ, ਸ਼ੂਦਰ ਕੀ ਚਰਨੀ ਡਿੱਗ ਪਏ ਵੀ ਨਹੀਂ, ਤੂੰ ਰੱਬ ਦਾ ਸੱਚਾ ਭਗਤ ਹੈ, ਸਾਨੂੰ ਮੁਆਫੀ ਦੇ। ਔਰ ਇਸ ਵੈਰਾਗ ਦੀ ਘੜੀ ਵਿੱਚ ਜਦੋਂ ਜਗਤ ਸਾਰਾ ਉਸ ਮਹਾਪੁਰਸ਼ ਅੱਗੇ ਝੁਕ ਗਿਆ, ਰਵਿਦਾਸ ਜੀ ਨੂੰ ਇਹ ਖਿਆਲ ਆ ਗਿਆ, ਕਹਿੰਦਾ ਐਸੀ ਲਾਲ ਤੁਝ ਬਿਨ ਕੌਣ ਕਰੇ। ਕਹਿੰਦਾ ਮੈਂ ਇੰਨਾ ਨੀਵਾਂ, ਮੈਨੂੰ ਇੰਨਾ ਨੀਵਾਂ ਕਿਹਾ ਇਹਨਾਂ ਵੀ ਮੱਥੇ ਲੱਗ ਕੇ ਭਿੱਟੇ ਜਾਈਦਾ, ਅੱਜ ਉਹੀ ਮੱਥਾ ਮੇਰੇ ਮੇਰੇ ਕਦਮਾਂ ਤਲੇ ਚਰਨ ਬੋਸੀ ਕਰ ਰਿਹਾ ਹੈ, ਕਦਮ ਬੋਸੀ ਕਰ ਰਿਹਾ ਹੈ, ਇਹ ਪੈਰ ਚੁੰਮ ਰਹੇ ਨੇ ਮੇਰੇ। ਇਹ ਕਿਣਕੇ ਨੂੰ ਪਹਾੜ ਬਣਾਉਣ ਵਾਲਾ ਪਰਮਾਤਮਾ ਤੇਰੇ ਤੋਂ ਲਹਿਦਾ ਕੋਈ ਨਹੀਂ ਹੈ। ਔਰ ਇਹ ਨਾ ਸਮਝੋ ਵੀ ਚੰਮ ਅੱਗੇ ਝੁਕੇ ਨੇ, ਬੰਦਗੀ ਅੱਗੇ ਝੁਕੇ ਨੇ।
ਕਿਉਂਕਿ ਉਹਦੇ ਮਨ ਦੇ ਭਾਂਡੇ ਵਿੱਚ ਬੰਦਗੀ ਇੰਨੀ ਹੈ, ਪ੍ਰਭੂ ਦਾ ਨਾਮ ਇੰਨਾ ਹੈ। ਸਰੀਰ ਤੇ ਭਗਤਾਂ ਦਾ ਵੀ ਪੰਜ ਤੱਤੀ ਹੈ, ਸਾਡੇ ਵਰਗਾ ਹੀ ਹੈ ਨਾ, ਕੀ ਫਰਕ ਹੁੰਦਾ? ਇਦਾਂ ਦੇ ਹੀ ਨੇ। ਪਰ ਉਹਨਾਂ ਦੇ ਮਨ ਦੇ ਕਿਸੇ ਕੋਨੇ ਵਿੱਚ ਪ੍ਰਭੂ ਪਰਮਾਤਮਾ ਸਮਾਇਆ ਹੋਇਆ ਹੈ ਤੇ ਜਿਹਦੇ ਅੰਦਰ ਪ੍ਰਭੂ ਵਸ ਗਿਆ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਹੁਣ ਰੱਬ ਥੋੜੀ ਬ੍ਰਾਹਮਣਾਂ ਤੋਂ ਡਰਦਾ ਵੀ ਮੈਂ ਸ਼ੂਦਰ ਨੂੰ ਉੱਚਾ ਕਰ ਦਿੱਤਾ ਤੇ ਬ੍ਰਾਹਮਣ ਗੁੱਸੇ ਹੋ ਜਾਣਗੇ। ਰਾਜਾ ਤੇ ਡਰ ਗਿਆ ਸੀ ਵੀ ਜੇ ਬ੍ਰਾਹਮਣ ਨਾਰਾਜ਼ ਹੋ ਗਏ ਤੇ ਗੱਲ ਵਿਗੜ ਜਾਣੀ ਹੈ। ਰਾਜਾ ਤੇ ਡਰ ਗਿਆ ਹੈ। ਰਾਜੇ ਨੇ ਨਹੀਂ ਇੱਕ ਵਾਰ ਝੂਠੀ ਜ਼ਬਾਨ ਨਾਲ ਆਖਿਆ ਵੀ ਅੰਦਰ ਕਿਉਂ ਚੱਲੇ ਹੋ, ਇੱਥੇ ਬੈਠੇ ਰਹੋ। ਰਾਜਾ ਤੇ ਡਰ ਗਿਆ ਹੈ ਵੀ ਮੈਨੂੰ ਹੀ ਨਾ ਛੇਕ ਕੱਢਣ ਕਿਤੇ, ਮੇਰਾ ਹੀ ਨਾ ਜਨੇਊ ਲਾਹ ਦੇਣ ਬ੍ਰਾਹਮਣ ਕਿਤੇ। ਕਹਿੰਦੇ ਪ੍ਰਮਾਤਮਾ ਤੂੰ ਐਸਾ ਰਾਜਾ ਹੈ, ਤੂੰ ਡਰਦਾ ਹੀ ਨਹੀਂ ਕਿਸੇ ਕੋਲੋਂ। ਮਿੱਟੀ ਵਿੱਚ ਰੁਲਦਾ ਵੀ ਤੇਰੇ ਚਰਨਾਂ ਵਿੱਚ ਆ ਜਾਵੇ, ਬੈਠ ਜਾਵੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਇਦਾਂ ਦਾ ਪ੍ਰੇਮ ਹੋਰ ਕੌਣ ਕਰ ਸਕਦਾ ਹੈ? ਇੰਨਾ ਮੋਹ ਹੋਰ ਕੌਣ ਕਰ ਸਕਦਾ ਹੈ ਜਿੰਨਾ ਤੂੰ ਕੀਤਾ ਹੈ? ਆਖਣ ਲੱਗੇ, ਹੇ ਪ੍ਰਮਾਤਮਾ, ਤੇਰਾ ਸੁਭਾਅ ਹੈ ਮੁੱਢ ਕਦੀਮੀ ਤੋਂ ਗਰੀਬ ਨਿਵਾਜ। ਇੱਥੇ ਗਰੀਬ ਤੋਂ ਭਾਵ ਇਹ ਨਹੀਂ ਵੀ ਜਿਹੜਾ ਕੁੱਲੀ 'ਚ ਰਹਿੰਦਾ ਹੈ, ਮਨ ਕਰਕੇ ਗਰੀਬੀ ਹੈ, ਜਿਹੜਾ ਝੁਕਿਆ ਹੈ ਮਨ ਕਰਕੇ ਪ੍ਰਭੂ ਦੇ ਅੱਗੇ। ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੈ ਛਤਰ ਧਰੈ। ਗਰੀਬ ਤੋਂ ਗਰੀਬ ਹੋਵੇ ਜਿਹੜਾ ਉਹਦਾ ਚਰਨਾਂ ਵਿੱਚ ਆ ਜਾਵੇ, ਗਰੀਬ ਹੋ ਕੇ ਨਿਮਰਤਾ ਹੋ ਵਾਨ, ਨਿਮਰਤਾਵਾਨ ਹੋ ਕੇ ਉਹਨੂੰ ਤਖਤੋਂ ਤਾਜ ਬਖਸ਼ ਦਿੰਦਾ ਹੈ, ਮੱਥੇ ਤੇ ਛਤਰ ਝੁਲਾ ਦਿੰਦਾ ਹੈ। ਮਹਾਰਾਜ ਦੀਨ ਦੁਨੀਆ ਦੇ ਮਾਲਕ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਕਿਸੇ ਸੂਰਜ ਨਾਲੋਂ ਵੱਧ ਚਮਕ ਰੱਖਦੇ ਨੇ। ਸਾਰੇ ਵਲਵਲੇ ਵੈਰਾਗ ਵਿੱਚ ਰੋ ਕੇ ਕੱਢੇ ਨੇ ਰਵਿਦਾਸ ਜੀ ਨੇ ਉੱਥੇ, ਕਿਉਂਕਿ ਇੱਕ ਬੰਨੇ ਬ੍ਰਾਹਮਣਾਂ ਵੱਲ ਵਿਤਕਰਾ ਹੈ ਵੇਖਦੇ ਨੇ ਤੇ ਇੱਕ ਬੰਨੇ ਆਪਣੇ ਸਿਰ ਦੇ ਸਾਈਂ ਵੱਲ ਵੇਂਹਦੇ ਨੇ ਵੀ ਕੈਸਾ ਮਹਾਨ ਹੈ। ਪੰਡਤ ਕਹਿੰਦੇ ਨਹੀਂ ਨਾ, ਜਿਨ੍ਹਾਂ ਸਾਨੂੰ ਮਨਾ ਲਿਆ ਰੱਬ ਉਹਨਾਂ ਲਈ ਮੰਨੇਗਾ, ਜਿਨ੍ਹਾਂ ਬ੍ਰਾਹਮਣ ਨੂੰ ਮਨਾ ਲਿਆ ਬ੍ਰਹਮ ਉਹਨਾਂ ਤੇ ਹੀ ਭਿੱਜਦਾ ਹੈ। ਤੇ ਰਵਿਦਾਸ ਜੀ ਦੇ ਤੇ ਸਾਰੇ ਹੀ ਬ੍ਰਾਹਮਣ ਵੈਰੀ ਸਨ, ਪਰ ਰੱਬ ਭਿੱਜ ਗਿਆ ਇਹਨਾਂ ਦੇ ਉੱਤੇ। ਹੁਣ ਤੁਸੀਂ ਆਖੋਗੇ ਲੈ ਹਜ਼ਾਰਾਂ ਰਵਿਦਾਸ ਕਿਵੇਂ ਬਣ ਗਏ, ਇੰਨੇ ਕਿੱਦਾਂ ਬਣ ਗਏ? ਤੁਸੀਂ ਪ੍ਰਭੂ ਦੀ ਬਰਕਤ ਨਹੀਂ ਜਾਣਦੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਵੇਖ, ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਕਰਨ ਕਾਰਨ ਸਮਰੱਥ। ਆਪ ਹੀ ਤੇ ਕਹਿ ਰਹੇ ਨੇ, ਕਹਿੰਦੇ ਤੇਰੇ ਤੋਂ ਬਿਨਾਂ ਇਹ ਗੱਲ ਐਸੀ ਲਾਲ ਤੁਝ ਬਿਨ ਕੌਣ ਕਰੇ। ਇਸ ਕਰਾਮਾਤ ਰੂਹੇ ਜ਼ਮੀਨ ਤੇ ਹੋਂਦ ਵਿੱਚ ਲਿਆਉਣਾ ਤੇਰੇ ਹੱਥ ਵਿੱਚ ਹੈ। ਬਾਣੀ ਵਿੱਚ ਇੱਕ ਉਸਤਤੀ ਦਾ ਵਚਨ ਹੈ, ਉਹ ਪਰਮਾਤਮਾ, ਉਹ ਗੁਰੂ, ਉਹਦੇ ਕੋਲ ਐਸੀਆਂ ਬਰਕਤਾਂ ਨੇ, ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ, ਉਹ ਜੋ ਚਾਹੇ ਕਰ ਸਕਦਾ ਹੈ। ਕਹਿੰਦੇ ਕੱਲ ਦੀ ਗੱਲ ਹੈ, ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਟਰੈ। ਇਹ ਸ਼ਬਦ ਪੜ੍ਹ ਕੇ ਵਿਚਾਰ ਨੂੰ ਦਾਸ ਸੰਕੋਚ ਲਵੇ। ਕਾਫੀ ਸਮੇਂ ਤੋਂ ਆਪ ਸੰਗਤਾਂ ਇੱਥੇ ਬੈਠੇ ਹੋ। ਕਹਿੰਦੇ ਕੱਲ ਦੀ ਤੇ ਗੱਲ ਹੈ, ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਟਰੈ। ਕਹਿੰਦੇ ਵੇਖ ਮੇਰੇ ਵੱਲ ਵੇਂਹਦੇ ਸੀ ਨਾ, ਮੈਨੂੰ ਇੰਨਾ ਨੀਵਾਂ ਇਹਨਾਂ ਲੋਕਾਂ ਨੇ ਸਮਝਿਆ ਸੀ ਵੀ ਮੇਰੇ ਮੱਥੇ ਲੱਗ ਜਾਣ, ਕਹਿੰਦੇ ਸੀ ਪਿੱਟੇ ਗਏ ਆ।
ਇਹਦੇ ਮੱਥੇ ਕਿਉਂ ਲੱਗ ਗਏ? ਜੀਵਨ ਵਿਅਰਥ ਚਲਿਆ ਗਿਆ ਹੈ। ਇਹਨੇ ਛੂਹ ਕਿਉਂ ਲਿਆ ਸਾਨੂੰ? ਜਿਹੜੇ ਕੱਲ੍ਹ ਮੇਰੇ ਪਰਛਾਵੇਂ ਤੋਂ ਡਰਦੇ ਫਿਰਦੇ ਸੀ, ਫਿਰ ਪੜ੍ਹਦੇ ਹੋ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਧਰੈ, ਨੀਚੋਂ ਊਚ ਕਰੈ ਮੇਰਾ ਗੋਬਿੰਦੋ ਕਾਹੂ ਤੇ ਨਾ ਡਰੈ। ਸਾਰੀ ਦੁਨੀਆ ਕਹਿੰਦੀ ਸੀ ਇਹਦੇ ਮੱਥੇ ਲੱਗ ਗਏ ਤੇ ਪਿੱਟੇ ਜਾਈਦਾ ਹੈ, ਜੀਵਨ ਜੀਵਨ ਵਿਅਰਥ ਚਲਾ ਜਾਂਦਾ ਹੈ। ਇਹ ਜਿਸ ਹਵਾ ਚੋਂ ਲੰਘੇ ਉਹ ਹਵਾ ਮੈਲੀ ਹੁੰਦੀ ਹੈ, ਜਿਸ ਪਾਣੀ 'ਚ ਇਸ਼ਨਾਨ ਕਰੇ ਉਹ ਪਾਣੀ ਮੈਲਾ ਹੈ। ਕੱਲ੍ਹ ਤੱਕ ਐਸੇ ਭੱਦੇ ਬਚਨ ਮੇਰੀ ਸ਼ਾਨ ਵਿੱਚ ਕਰਨ ਵਾਲੇ ਅੱਜ ਮੇਰੇ ਕਦਮਾਂ ਤਲੇ ਡਿੱਗੇ ਪਏ ਨੇ। ਸਾਰੀ ਖੇਡ ਤੇਰੀ ਹੈ, ਇਹ ਸਾਰੀ ਕਿਰਪਾ ਤੇਰੀ ਹੈ। ਔਰ ਮੈਂ ਇਕੱਲਾ ਨਹੀਂ ਕਹਿੰਦੇ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਣ ਤਰੇ। ਹੁਣ ਨਾਮਦੇਵ ਜੀ ਨੂੰ ਛੀਂਬਾ ਕਿਹਾ ਬ੍ਰਾਹਮਣ ਨੇ, ਪੜ੍ਹ ਲਵੋ ਤੁਸੀਂ। ਸੈਣ ਜੀ ਨੇ, ਸਦਨਾ ਜੀ ਨੇ ਕਿਸੇ ਨੂੰ ਕਸਾਈ ਕਿਹਾ ਵੀ ਆਪਣੇ ਉਹਨਾਂ ਨੇ ਵਰਨ ਬਣਾਏ ਨੇ, ਵੰਡੀਆਂ ਪਾਈਆਂ ਸਨ, ਇਦਾਂ ਹੈ ਉਦਾਂ ਹੈ। ਇਹ ਜਿੰਨੇ ਵੀ ਕੱਖਾਂ ਵਾਂਗੂ ਰੁਲਦੇ ਸਨ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ, ਐਸੇ ਐਸੇ ਮਿੱਟੀ ਵਿੱਚ ਰੁਲਦੇ ਕਿਣਕੇ ਵੀ ਤੂੰ ਭਵ ਸਾਗਰ ਤੋਂ ਤਾਰ ਦਿੱਤੇ। ਕਹਿ ਰਵਿਦਾਸ ਸੁਨਹੁ ਰੇ ਸੰਤੋ ਹਰ ਜੀਉ ਤੇ ਸਭੈ ਟਰੈ। ਆਖਣ ਲੱਗੇ ਕਹਿ ਰਵਿਦਾਸ, ਸਾਰਿਆਂ ਸੰਤਾਂ ਨੂੰ ਹੋਕਾ ਦੇ ਕੇ ਕਹਿੰਦੇ, ਕਹਿ ਰਵਿਦਾਸ ਸੁਨਹੁ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਜੋ ਪ੍ਰਭੂ ਚਾਵੇ ਉਹ ਹੋ ਸਕਦਾ ਹੈ। ਬਕਾਇਦਾ ਸ਼ਰਤ ਇਹ ਹੈ, ਰੁਲਦਾ ਹੈ ਤੇ ਇਹਦੇ ਚਰਨਾਂ ਵਿੱਚ ਰੁਲਦਾ ਰੁਲਦਾ ਪਹੁੰਚ ਜਾਈਂ, ਤਖਤਾਂ ਤੇ ਬਿਠਾ ਦਿੰਦਾ ਹੈ।